ਮੈਂ ਕੱਲ ਵੀ ਦੱਸਿਆ, ਮੈਂ ਖਾੜਕੂ ਦੀ ਧੀ ਆ ਸਰ, ਤੇ ਮੈਨੂੰ ਵੀ ਖਾੜਕੂ ਬਣਨ ਲਈ ਮਜਬੂਰ ਨਾ ਕੀਤਾ ਜਾਵੇ।
ਤੁਸੀਂ ਆਪਣੇ ਆਪ ਨੂੰ ਖਾੜਕੂ ਕਹੀ ਜਾਓ।
ਮੈਂ ਹੈਗੀ ਆ ਸਰ। ਨਹੀਂ, ਮੈਂ ਇਹ ਗੱਲ ਕਹਿ ਰਹੀ ਆ ਵੀ ਮਜਬੂਰ ਨਾ ਕਰੋ। ਦੱਸੋ।
ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਵਿੱਚ, ਜਿੱਥੇ ਤੁਸੀਂ ਕਿਹਾ ਕਿ ਮੈਂ ਖਾੜਕੂਆਂ ਦੀ ਧੀ ਹਾਂ। ਇੱਕ ਤੁਸੀਂ ਅੱਛੇ ਵਧੀਆ ਐਡਵੋਕੇਟ ਨੇ, ਪੜ੍ਹੇ ਲਿਖੇ ਨੇ, ਇਹਦਾ ਇੱਕ ਮੈਸੇਜ ਦੇਣਾ ਕੀ ਮਕਸਦ ਸੀ ਯਾਰ?
ਨਹੀਂ ਨਹੀਂ, ਬਿਲਕੁਲ ਨਹੀਂ। ਇਹ ਪੂਰੀ ਬਹੁਤ ਵੱਡੀ ਵੀਡੀਓ ਆ, ਜਿਹਦੇ ਵਿੱਚੋਂ ਇੱਕ ਕਲਿੱਪ ਕੱਟੀ ਗਈ ਆ। ਉਹ ਮੇਰੀ ਹੋ ਰਹੀ ਆ, ਜਿਹੜੇ ਏਸੀਪੀ ਸੂਦ ਨੇ ਉਹਨਾਂ ਨਾਲ ਗੱਲਬਾਤ ਹੋ ਰਹੀ ਆ, ਤਾਂ ਉਹ ਡਰਾਉਣ ਦੀ ਕੋਸ਼ਿਸ਼ ਹੋ ਰਹੀ ਸੀ। ਤਾਂ ਮੈਂ ਕਿਹਾ ਵੀ ਜੇ ਤੁਹਾਨੂੰ ਲੱਗਦਾ ਸੀ ਡਰ ਜਾਂਗੇ, ਮੈਂ ਬੱਬਰ ਖਾਲਸਾ ਦੀ ਧੀ ਆ। ਮੇਰੇ ਫਾਦਰ ਸਾਹਿਬ ਉੱਨੀ ਸੌ ਤਰਾਨਵੇਂ ਦੇ ਵਿੱਚ ਪੁਲਿਸ ਐਨਕਾਊਂਟਰ ਦੇ ਵਿੱਚ ਮਾਰੇ ਗਏ ਸੀਗੇ, ਸ਼ਹੀਦ ਹੋਏ ਸੀਗੇ, ਠੀਕ ਹੈ। ਤਾਂ ਮੇਰੇ ਦਾਦਾ ਜੀ ਫਰੀਡਮ ਫਾਈਟਰ ਸੀ, ਆਜ਼ਾਦੀ ਘੁਲਾਟੀਏ ਸੀਗੇ, ਤਾਂ ਮੈਂ ਉਹਨਾਂ ਦਾ ਲਹੂ ਆ। ਵੀ ਜੇ ਲੱਗਦਾ ਮੈਨੂੰ ਡਰਾ ਲਓਗੇ ਤਾਂ ਮੈਂ ਡਰਦੀ ਨਹੀਂ। ਸੋ ਇਹ ਉਹ ਗੱਲ ਸੀ, ਗੱਲ ਨੂੰ ਤੋੜ ਮਰੋੜ ਕੇ ਤਾਂ ਜਿਵੇਂ ਮਰਜ਼ੀ ਪੇਸ਼ ਕਰ ਦੋ।
ਜੀ।
ਮੈਂ ਕੱਲ ਵੀ ਦੱਸਿਆ, ਮੈਂ ਖਾੜਕੂ ਦੀ ਧੀ ਆ ਸਰ, ਤੇ ਮੈਨੂੰ ਵੀ ਖਾੜਕੂ ਬਣਨ ਲਈ ਮਜਬੂਰ ਨਾ ਕੀਤਾ ਜਾਵੇ।
ਤੁਸੀਂ ਆਪਣੇ ਆਪ ਨੂੰ ਖਾੜਕੂ ਕਹੀ ਜਾਓ।
ਮੈਂ ਹੈਗੀ ਆ ਸਰ। ਨਹੀਂ, ਮੈਂ ਇਹ ਗੱਲ ਕਹਿ ਰਹੀ ਆ ਵੀ ਮਜਬੂਰ ਨਾ ਕਰੋ। ਦੱਸੋ। ਕਰ ਦੋ।
ਜੀ ਜੀ, ਕਮੈਂਟਸ ਆ ਰਹੇ ਨੇ ਕਾਫੀ ਆ ਰਹੇ ਕਿ ਮੈਡਮ ਨੇ ਇਹ ਐਡੀ ਵੱਡੀ ਜਿਹੜੀ ਹੈ ਸ਼ਰੇਆਮ ਵੀਡੀਓ ਵਿੱਚ ਜਿਹੜਾ ਆਪਣੇ ਚਿਹਰੇ ਸਮੇਤ ਬੋਲ ਰਹੇ।
ਆਮ ਜੋ ਹੈ ਸੱਚ ਹੈ ਸਰ, ਮੈਂ ਆਪਣੇ ਆਪਣੇ ਇਤਿਹਾਸ ਨੂੰ ਝੁਠਲਾ ਦੂੰਗੀ? ਸਾਡੇ ਅਸੀਂ ਸਾਰੇ ਹੀ ਜੇ ਜੇ ਅਕਾਲੀ ਲਹਿਰ ਦੇਖੋ, ਬੱਬਰਾਂ ਦੀ ਲਹਿਰ ਆ, ਠੀਕ ਹੈ। ਸਾਡੇ ਸਾਰਿਆਂ ਦੇ ਵਿੱਚ ਉਹ ਖੂਨ ਆ, ਲਹੂ ਆ, ਤੇ ਇਹਦੇ ਵਿੱਚ ਕੋਈ ਉਹ ਗੱਲ ਤਾਂ ਹੈ ਨਹੀਂ, ਸਾਡਾ ਉਹ ਲਹੂ ਆ, ਹਨਾ। ਮੇਰੇ ਦਾਦਾ ਜੀ ਫਰੀਡਮ ਫਾਈਟਰ ਰਹੇ, ਉਹਨਾਂ ਨੇ ਆਜ਼ਾਦੀ ਘੁਲਾਟੀਏ ਰਹੇ, ਉਹਨਾਂ ਨੇ ਆਜ਼ਾਦ ਹਿੰਦ ਫੌਜ ਦੇ ਵਿੱਚ ਰਹਿ ਕੇ ਦੇਸ਼ ਦੀ ਆਜ਼ਾਦੀ 'ਚ ਹਿੱਸਾ ਪਾਇਆ। ਫਿਰ ਉਦੋਂ ਬਾਅਦ 'ਚ ਸਿੱਖ ਸੰਘਰਸ਼ ਸ਼ੁਰੂ ਹੁੰਦਾ, ਜਦੋਂ ਲੋਕਾਂ ਨਾਲ ਧੱਕੇ ਹੁੰਦੇ ਰਹੇ ਆ। ਇੱਥੇ ਦੇ ਆਲੇ ਦੁਆਲੇ ਦੇ ਇਲਾਕੇ ਤੋਂ ਪੁੱਛ ਲਓ ਕੀ ਸਨ ਮੇਰੇ ਫਾਦਰ ਸਾਹਿਬ, ਵੀ ਕੀ ਰਿਸਪੈਕਟ ਉਹਨਾਂ ਦੀ। ਸ਼ਾਇਦ ਮੈਂ ਨਹੀਂ ਉਹਨਾਂ ਨੂੰ ਇੰਨਾ ਜਾਣਦੀ ਜਿੰਨਾ ਇੱਥੇ ਦੇ ਲੋਕ ਜਾਣਦੇ ਨੇ।
ਬਹੁਤ ਵੱਡਾ ਵਿਵਾਦ ਹੁੰਦਾ ਰਿਹਾ ਜਿੱਥੇ ਤੁਹਾਡਾ ਹਾਦਸਾ ਹੋਇਆ ਤੁਹਾਡੇ ਨਾਲ, ਕੀ ਹੋਇਆ, ਕਾਰਨ ਕੀ ਸੀ ਪੂਰਾ ਜੀ?
ਕਾਰਨ ਤਾਂ ਹੁਣ ਉਹਨਾਂ ਨੂੰ ਹਮਲਾਵਰ ਆ, ਉਹਨੂੰ ਪਤਾ ਹੋਊਗਾ ਵੀ ਉਹਨਾਂ ਨੇ ਸਾਡੇ ਤੇ ਹਮਲਾ ਕਿਉਂ ਕੀਤਾ ਆ। ਅਸੀਂ ਤਾਂ ਉੱਥੇ ਸਾਡਾ ਪਿੰਡ ਗਦਾਪੁਰ ਦੇ ਵਿੱਚ ਸੈਮੀਨਾਰ ਸੀਗਾ। ਅਸੀਂ ਪਹਿਲਾਂ ਬੂਥਗੜ੍ਹ ਪਿੰਡ ਦੇ ਵਿੱਚ ਵੀ ਸੈਮੀਨਾਰ ਲਾਇਆ ਸੀਗਾ ਲੋਕਾਂ ਨੂੰ ਦੱਸਣ ਲਈ ਕਿ ਇਹਨਾਂ ਦੀ ਜਿਹੜੀ ਅੰਡਰਟੇਕਿੰਗ ਆ ਉਹ ਕੀ ਆ, ਵੀ ਕੀ ਇਹ ਸਾਡੇ ਪਿੰਡਾਂ ਚੋਂ ਲੰਘ ਸਕਦੇ ਆ, ਨਹੀਂ ਲੰਘ ਸਕਦੇ, ਕੀ ਕਿਹੜੀ ਗੈਰ ਕਾਨੂੰਨੀ ਹੁੰਦੀ ਹੈ, ਕਿਹੜੀ ਕਾਨੂੰਨੀ ਮਾਈਨਿੰਗ ਹੁੰਦੀ ਆ, ਮਾਈਨਿੰਗ ਦੇ ਲਾਅ ਬਾਇਲਾਜ਼ ਐਂਡ ਆਲ ਆਮ ਲੋਕਾਂ ਨੂੰ ਨਹੀਂ ਸਮਝ ਆਉਂਦੇ, ਉਹ ਸਮਝਾਉਣੇ ਪੈਂਦੇ ਆ ਕਿਉਂਕਿ ਲੀਗਲ ਲੈਂਗੁਏਜ ਹੁੰਦੀ ਆ। ਤਾਂ ਉਹਦੇ ਲਈ ਗਦਾਪੁਰ ਸਾਡਾ ਸੈਮੀਨਾਰ ਸੀਗਾ, ਤੇ ਗਦਾਪੁਰ ਦੇ ਰਾਹ 'ਚ ਜਾਂਦੇ ਛੇ ਵੱਜ ਕੇ ਅੱਠ ਮਿੰਟ ਤੇ ਮੈਨੂੰ ਕਾਲ ਆਉਂਦੀ ਆ।
ਇਹ ਕੌਣ ਹੈ ਜੀ?
ਇਹ ਗੁਰਦੀਪ ਸਿੰਘ ਆ ਜੀ, ਉੱਥੇ ਡੇਰਿਆਂ 'ਚ ਰਹਿੰਦੇ ਨੇ।
ਜੀ।
ਉਹਨਾਂ ਦੀ ਆਪਣੀ ਪ੍ਰਾਈਵੇਟ ਰੋਡ ਆ।
ਠੀਕ ਹੈ।
ਜਦੋਂ ਇਹ ਅਸੀਂ ਅੱਜ ਤੋਂ ਕਈ ਸਾਲ ਪਹਿਲਾਂ ਜਦੋਂ ਸਕੂਲਾਂ 'ਚ ਪੜ੍ਹਦੇ ਸੀਗੇ, ਦੋ I think ਵੀਹ ਵੀਹ ਪੱਚੀ ਸਾਲ ਪਹਿਲਾਂ, ਉਹਨਾਂ ਨੇ ਆਪਣੀ ਜ਼ਮੀਨ ਖਰੀਦ ਕੇ ਪੀਡਬਲਿਊਡੀ ਨੂੰ ਦਿੱਤੀ ਸੀ ਵੀ ਸੜਕ ਬਣਾ ਕੇ ਦਿਓ, ਕਿਉਂਕਿ ਉਹਨਾਂ ਦੇ ਬੱਚੇ ਮਾਂਗਟਾ ਸਕੂਲ ਪੜ੍ਹਨ ਆਉਂਦੇ ਸੀ, ਵੀ ਰਸਤਾ ਮਿਲ ਜੇ। ਤਾਂ ਉਹਨਾਂ ਦੀ ਪ੍ਰਾਈਵੇਟ ਰੋਡ ਆ। ਤਾਂ ਉਸ ਪ੍ਰਾਈਵੇਟ ਰੋਡ ਦੇ ਉੱਤੇ ਕੋਈ ਟਿੱਪਰ ਵਾਲਾ ਆ ਕੇ ਬਦਤਮੀਜ਼ੀ ਕਰ ਰਿਹਾ ਸੀ। ਮੈਂ ਮਾਤਾ ਜੀ ਦੀ, ਜੇ ਤੁਸੀਂ ਦੇਖਿਆ ਹੋਵੇ, ਇੱਕ ਮਾਤਾ ਜੀ ਦੀ ਵੀਡੀਓ ਵੀ ਮੈਂ ਸ਼ੇਅਰ ਕੀਤੀ ਹੈ ਜਿਸ 'ਚ ਮਾਤਾ ਜੀ ਨੇ ਦੱਸਿਆ ਕਿ ਕਿਸ ਤਰੀਕੇ ਜਿਹੜਾ ਉਹ ਟਿੱਪਰ ਵਾਲਾ ਸੀ ਉਹਨੇ ਬਦਤਮੀਜ਼ੀ ਕੀਤੀ। ਅਸੀਂ ਉੱਥੇ ਸਿਰਫ ਮਾਤਾ ਜੀ ਦੀ ਹੈਲਪ ਕਰਨ ਗਏ, ਚਾਰ ਪੰਜ ਜਣੇ ਸੀਗੇ। ਰਹੀ ਆ ਨਾ, ਹੁਣ ਸਾਡੇ ਨਾਲ ਸਾਰੇ ਪਿੰਡਾਂ ਦੇ ਲੋਕ ਖੜੇ ਨੇ।
ਤੇ ਮੇਰੇ ਨਾਲ ਪੜਦਾ ਆ ਲੜਕਾ, ਉਹਦੀ ਉਹਨੇ ਕਿਹਾ ਕਿ ਮੈਂ ਬਾਹਰ ਆ, ਸਾਡੇ ਪਿੰਡ ਦਾ ਸਰਪੰਚ ਵੀ ਬਾਹਰ ਆ, ਬੀਬੀਆਂ ਘਰੇ ਇਕੱਲੀਆਂ ਨੇ, ਬੀਬੀਆਂ ਦੀ ਹੈਲਪ ਕਰਨ ਚਲੇ ਜਾਓ ਤਾਂ ਕਿ ਉਹਨਾਂ ਨਾਲ ਕੋਈ ਬਦਤਮੀਜ਼ੀ ਨਾ ਕਰੇ।
ਜੀ।
We just went to help them, ਕੁਛ ਵੀ ਨਹੀਂ, ਅਸੀਂ ਉਸ ਘਰੇ ਗਏ ਆ ਤੇ ਇਹਨਾਂ ਨੇ ਉੱਤੋਂ ਦੀ ਆ ਕੇ ਅਟੈਕ ਕਰਤਾ ਸੀ।
ਜੀ।
ਉਹ ਵੀ ਜਦੋਂ ਅਸੀਂ ਦੇਖਿਆ ਕਿ ਉਹ ਇਕੱਠ ਕਰਨ ਲੱਗ ਗਏ, ਲੇਡੀਜ਼ ਇਕੱਠੀਆਂ ਕਰਨ ਲੱਗ ਗਏ, ਅਸੀਂ ਲੜਾਈ ਨੂੰ ਅਵੋਇਡ ਕਰਨ ਲਈ ਮੈਂ ਕਿਹਾ ਤੁਸੀਂ ਸਾਰੇ ਜਣੇ ਚਲੇ ਚੱਲੋ, ਇਹਨਾਂ ਦੇ ਸਰਪੰਚ ਆਉਂਦੇ ਆ, ਮੈਂ ਨਾਲ ਦੀ ਨਾਲ ਆਉਂਦੀ ਆ।
ਜੀ।
ਤੇ ਚਾਚਾ ਜੀ ਜਾਣ ਲੱਗੇ ਆ। ਫਿਰ ਉਦੋਂ ਬਾਅਦ ਦਾ ਸਾਰਾ ਸਿਨਾਰੀਓ ਤੁਹਾਨੂੰ ਦੱਸਿਆ ਹੀ ਆ।
ਜੀ।
ਨੇ ਆ
ਸਮਾਜ ਸੇਵਕ ਭੋਲੇ ਦੇ ਵੱਲੋਂ ਇੱਕ ਰਸ- ਉਹ ਰਸੀਦਾਂ ਦਿਖਾਈਆਂ।
ਸਮਾਜ ਸੇਵਕ ਕਿਹੜੇ ਸਮਾਜ ਸੇਵਕ ਆ?
ਉਹ ਕਹਿੰਦਾ ਆਪਣਾ ਨੂੰ ਸਮਾਜ ਸੇਵਕ ਕਹਿੰਦਾ ਕਿ ਮੈਂ ਸਮਾਜ ਵਿੱਚ ਕੰਮ ਕਰ ਰਿਹਾ, ਕਿ ਉਹਦਾ ਕਹਿਣਾ ਮਤਲਬ ਕਿ ਮੈਂ ਇੱਕ ਰਸੀਦਾਂ ਮੇਰੇ ਕੋਲ ਹੈਗੀਆਂ ਨੇ, ਪ੍ਰੂਫ ਨੇ ਕਿ ਮੇਰੇ ਤੋਂ ਪਰਚੀ ਕੱਟੀ ਜਾਂਦੀ ਸੀ ਗੁਰੂ ਘਰ ਦੇ ਨਾਂ ਤੇ ਕੱਟੇ, ਉਹ ਕੀ ਉਹਦਾ ਵੀ ਉਹਨਾਂ ਨੂੰ ਜਵਾਬ ਦੇ ਦਿਓ ਨਾ ਕੀ ਕਹਿੰਦੇ।
ਅੱਛਾ, ਨਹੀਂ ਨਹੀਂ ਨਹੀਂ, ਵੈਸੇ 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 ਗੱਲ ਆ ਇੱਕ ਤਾਂ ਪਹਿਲਾਂ ਉਹ ਪਰਚੀ ਲਿਆਉਣ, ਜੇ ਨਵੀਂ ਪੰਚਾਇਤ ਬਣੀ ਤੋਂ ਬਾਅਦ ਕੋਈ ਕੱਟੀ ਗਈ ਹੋਵੇ, ਜੋ ਉਦੋਂ ਪਹਿਲਾਂ ਵਾਲੇ ਉਹਨਾਂ ਦੇ ਯਾਰ ਦੋਸਤ ਨੇ ਤੇ ਉਹ ਕੱਟਦੇ ਰਹੇ ਹੋਣਗੇ, ਉਹਦੀ ਜ਼ਿੰਮੇਵਾਰੀ ਸਾਡੀ ਨਹੀਂ ਗੀ। ਸਾਡੀ ਇਹ ਜਿਹੜੀ ਪੰਚਾਇਤ ਆ ਨਵੀਂ, ਮੈਂ ਤਾਂ ਚਲੋ ਬਾਅਦ ਚ ਆਉਂਦੀ ਆ, ਇਹ ਪੰਚਾਇਤ ਆ ਲੋਕ ਖੜੇ ਨੇ, ਇਹ ਪੰਚਾਇਤ ਇਸੇ ਮੁੱਦੇ ਦੇ ਉੱਤੇ ਬਣੀ ਸੀਗੀ ਕਿ ਇਹ ਇੱਥੋਂ ਟਿੱਪਰ ਬੰਦ ਹੋਣਗੇ, ਇੱਥੇ ਕੋਈ ਪਰਚੀ ਨਹੀਂ ਚੱਲੂਗੀ, ਕਿਸੇ ਨਾਲ ਕੋਈ ਸਮਝੌਤਾ ਨਹੀਂ ਹੋਊ। ਜੇ ਸਮਝੌਤੇ ਹੀ ਕਰਨੇ ਹੁੰਦੇ ਸਰ, ਫਿਰ ਐਡਾ ਸੰਘਰਸ਼ ਵਿੱਢਣ ਦੀ ਲੋੜ ਸੀ?
ਸਤਿ ਸ਼੍ਰੀ ਅਕਾਲ ਜੀ, ਲਾਈਵ ਹੋਏ ਆ ਪੰਜਾਬ ਨਿਊਜ਼ ਚੌਵੀ ਟੀਵੀ ਚੈਨਲ ਤੇ, ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਵੀ ਕਰਦੇ ਰਹੋ ਤੇ ਕਮੈਂਟਸ ਵੀ ਸਾਂਝਾ ਕਰਦੇ ਰਹੋ। ਤੇ ਗੱਲ ਕਰਾਂਗੇ, ਅਸੀਂ ਮੌਜੂਦ ਆ ਜੀ ਮੌਜੂਦ ਆ ਜੀ ਪਿੰਡ ਗੌਂਸਗੜ੍ਹ ਦੇ ਵਿੱਚ, ਜਿੱਥੇ ਪਿਛਲੇ ਦਿਨੀ ਜਿਹੜਾ ਮਾਈਨਿੰਗ ਦੇ ਖਿਲਾਫ ਭੈਣ ਸਿਮਰਨਜੀਤ ਕੌਰ ਗਿੱਲ ਨੇ ਜਿਹੜਾ ਇੱਕ ਮੁੱਦਾ ਚੱਕਿਆ, ਜਿਹੜੇ ਟਿੱਪਰ ਵਾਲੇ ਜਿਹੜੇ ਅਕਸਰ ਦੇਖਦੇ ਨੇ ਓਵਰਲੋਡਿੰਗ ਨੂੰ ਜਿਹੜੇ ਜਾ ਰਹੇ ਨੇ, ਉਹਦੇ ਸੰਬੰਧ ਵਿੱਚ ਪਿਛਲੇ ਦਿਨੀ ਜਿਹੜਾ ਇੱਕ ਝਗੜਾ ਵੀ ਹੋਇਆ, ਉਹਦੇ ਮ- ਅ, ਸੰਬੰਧ ਵਿੱਚ ਅਸੀਂ ਇੱਥੇ ਪਹੁੰਚੇ ਹਾਂ। ਸੋ ਗੱਲਬਾਤ ਕਰਾਂਗੇ ਅ, ਭੈਣ ਸਿਮਰਨਜੀਤ ਕੌਰ ਨਾਲ। ਅ, ਭੈਣ, ਦੇਖਦੇ ਕਿ ਅ, ਕੁਛ ਦਿਨ ਤੁਹਾਡਾ ਇੱਕ ਬਹੁਤ ਵੱਡਾ ਵਿਵਾਦ ਹੁੰਦਾ ਰਿਹਾ ਜਿੱਥੇ ਤੁਹਾਡਾ ਹਮਲਾ ਹੋਇਆ ਤੁਹਾਡੇ ਨਾਲ, ਕੀ ਹੋਇਆ, ਕਾਰਨ ਕੀ ਸੀ ਪੂਰਾ ਜੀ?
ਕਾਰਨ ਤਾਂ ਹੁਣ ਉਹਨਾਂ ਨੂੰ ਹਮਲਾਵਰ ਆ, ਉਹਨੂੰ ਪਤਾ ਹੋਊਗਾ ਵੀ ਉਹਨਾਂ ਨੇ ਸਾਡੇ ਤੇ ਹਮਲਾ ਕਿਉਂ ਕੀਤਾ ਆ। ਅਸੀਂ ਤਾਂ ਉੱਥੇ ਸਾਡਾ ਪਿੰਡ ਗਦਾਪੁਰ ਦੇ ਵਿੱਚ ਸੈਮੀਨਾਰ ਸੀਗਾ। ਅਸੀਂ ਪਹਿਲਾਂ ਬੂਥਗੜ੍ਹ ਪਿੰਡ ਦੇ ਵਿੱਚ ਵੀ ਸੈਮੀਨਾਰ ਲਾਇਆ ਸੀਗਾ ਲੋਕਾਂ ਨੂੰ ਦੱਸਣ ਲਈ ਕਿ ਇਹਨਾਂ ਦੀ ਜਿਹੜੀ ਅੰਡਰਟੇਕਿੰਗ ਆ ਉਹ ਕੀ ਆ, ਵੀ ਕੀ ਇਹ ਸਾਡੇ ਪਿੰਡਾਂ ਚੋਂ ਲੰਘ ਸਕਦੇ ਆ, ਨਹੀਂ ਲੰਘ ਸਕਦੇ, ਕੀ ਕਿਹੜੀ ਗੈਰ ਕਾਨੂੰਨੀ ਹੁੰਦੀ ਹੈ, ਕਿਹੜੀ ਕਾਨੂੰਨੀ ਮਾਈਨਿੰਗ ਹੁੰਦੀ ਆ, ਮਾਈਨਿੰਗ ਦੇ ਲਾਅ ਹੈ, ਬਾਇਲਾਜ਼ ਐਂਡ ਆਲ। ਆਮ ਲੋਕਾਂ ਨੂੰ ਨਹੀਂ ਸਮਝ ਆਉਂਦੇ, ਉਹ ਸਮਝਾਉਣੇ ਪੈਂਦੇ ਆ ਕਿਉਂਕਿ ਲੀਗਲ ਲੈਂਗੁਏਜ ਹੁੰਦੀ ਆ। ਤਾਂ ਉਹਦੇ ਲਈ ਗਦਾਪੁਰ 'ਚ ਸਾਡਾ ਸੈਮੀਨਾਰ ਸੀਗਾ ਤੇ ਗਦਾਪੁਰ ਦੇ ਰਾਹ 'ਚ ਜਾਂਦੇ ਛੇ ਵੱਜ ਕੇ ਅੱਠ ਮਿੰਟ ਤੇ ਮੈਨੂੰ ਕਾਲ ਆਉਂਦੀ ਆ।
ਜੀ, ਇਹ ਕੌਣ ਹੈ ਜੀ?
ਇਹ ਗੁਰਦੀਪ ਸਿੰਘ ਆ ਜੀ, ਉੱਥੇ ਡੇਰਿਆਂ 'ਚ ਰਹਿੰਦੇ ਨੇ।
ਜੀ।
ਉਹਨਾਂ ਦੀ ਆਪਣੀ ਪ੍ਰਾਈਵੇਟ ਰੋਡ ਆ।
ਠੀਕ ਹੈ।
ਜਦੋਂ ਇਹ ਅਸੀਂ ਅੱਜ ਤੋਂ ਕਈ ਸਾਲ ਪਹਿਲਾਂ ਜਦੋਂ ਸਕੂਲਾਂ 'ਚ ਪੜ੍ਹਦੇ ਸੀਗੇ, ਦੋ I think ਵੀਹ ਵੀਹ ਪੱਚੀ ਸਾਲ ਪਹਿਲਾਂ, ਉਹਨਾਂ ਨੇ ਆਪਣੀ ਜ਼ਮੀਨ ਖਰੀਦ ਕੇ ਪੀ ਡਬਲਿਊ ਡੀ ਨੂੰ ਦਿੱਤੀ ਸੀ ਵੀ ਸੜਕ ਬਣਾ ਕੇ ਦਿਓ, ਕਿਉਂਕਿ ਉਹਨਾਂ ਦੇ ਬੱਚੇ ਮਾਂਗਟਾ ਸਕੂਲ ਪੜ੍ਹਨ ਆਉਂਦੇ ਸੀ, ਵੀ ਰਸਤਾ ਮਿਲ ਜੇ।
ਜੀ।
ਤਾਂ ਉਹਨਾਂ ਦੀ ਪ੍ਰਾਈਵੇਟ ਰੋਡ ਆ।
ਜੀ।
ਤਾਂ ਉਸ ਪ੍ਰਾਈਵੇਟ ਰੋਡ ਦੇ ਉੱਤੇ ਕੋਈ ਟਿੱਪਰ ਵਾਲਾ ਆ ਕੇ ਬਦਤਮੀਜ਼ੀ ਕਰ ਰਿਹਾ ਸੀ। ਮੈਂ ਮਾਤਾ ਜੀ ਦੀ, ਜੇ ਤੁਸੀਂ ਦੇਖਿਆ ਹੋਵੇ, ਇੱਕ ਮਾਤਾ ਜੀ ਦੀ ਵੀਡੀਓ ਵੀ ਮੈਂ ਸ਼ੇਅਰ ਕੀਤੀ ਆ ਜਿਸ 'ਚ ਮਾਤਾ ਜੀ ਨੇ ਦੱਸਿਆ ਕਿ ਕਿਸ ਤਰੀਕੇ ਜਿਹੜਾ ਉਹ ਟਿੱਪਰ ਵਾਲਾ ਸੀ ਉਹਨੇ ਬਦਤਮੀਜ਼ੀ ਕੀਤੀ। ਅਸੀਂ ਉੱਥੇ ਸਿਰਫ ਮਾਤਾ ਜੀ ਦੀ ਹੈਲਪ ਕਰਨ ਗਏ, ਚਾਰ ਪੰਜ ਜਣੇ ਸੀਗੇ। ਅਸੀਂ ਬਾਕੀਆਂ ਨੂੰ ਕਿਹਾ ਵੀ ਤੁਸੀਂ ਗਦਾਪੁਰ ਰੁਕੋ, ਅਸੀਂ ਆਉਂਦੇ ਹਾਂ। ਅਸੀਂ ਉੱਥੇ ਗਏ, ਅਸੀਂ ਮਾਤਾ ਜੀ ਦੀ ਆਵਾਜ਼ ਤੇ ਉਸੇ ਸਮੇਂ ਮੈਂ ਜਦੋਂ ਉੱਥੇ ਪਹੁੰਚੇ ਹਾਂ, ਮੈਂ ਐਵੀਡੈਂਸ ਆ ਮੇਰੇ ਕੋਲ, ਹੈ ਨਾ।
ਜੀ।
ਐਕਸ਼ਨ ਗਰੋਵਰ ਨੂੰ ਮੈਂ ਮੈਸੇਜ ਕੀਤਾ ਕਿ ਜਿਹੜਾ ਟਿੱਪਰ ਹੈਗਾ ਆ, ਇੱਕ ਤਾਂ ਓਵਰਲੋਡਡ ਆ, ਦੂਜਾ ਜਿਹੜਾ ਇਹ ਟਿੱਪਰ ਹੈਗਾ ਆ, ਇਹਦੇ ਕੋਲ ਪਰਮਿਟ ਨਹੀਂ ਹੈਗਾ, ਵੀ ਇਹਦੀ ਆ- ਜਿਹੜੀ ਆਰਸੀ ਹੈਗੀ ਐਕਸਪਾਇਰ ਹੋ ਚੁੱਕੀ ਆ।
ਜੀ। ਜੀ।
ਦੇਖੋ, ਇਹਨਾਂ ਚੀਜ਼ਾਂ ਨੂੰ ਚੈੱਕ ਕਰਨ ਲਈ ਸਾਨੂੰ ਕਾਗਜ਼ ਨਹੀਂ ਦੇਖਣੇ ਪੈਂਦੇ। ਕਾਰ ਇਨਫੋ ਨਾਂ ਦੀ ਐਪ ਆ, ਐਪ ਤੋਂ ਸਾਰਾ ਕੁਝ ਪਤਾ ਲੱਗ ਜਾਂਦਾ ਔਰ ਕਿਹੜੇ ਵਹੀਕਲ ਨੇ ਕਿੱਥੇ ਜਾਣਾ ਆ, ਇਹਦੀ ਸੈਂਡ ਪੋਰਟਲ ਤੇ ਇਨਫੋਰਮੇਸ਼ਨ ਜ਼ਰੂਰੀ ਹੁੰਦੀ ਆ। ਸੋ ਸਾਰਾ ਕੁਝ ਆਨਲਾਈਨ ਹੁੰਦਾ ਆ। ਆਨਲਾਈਨ ਅਸੀਂ ਚੈੱਕ ਕਰਕੇ ਦੇਖ ਸਕਦੇ ਹਾਂ ਵੀ ਕਿਹੜੀ ਚੀਜ਼ ਲੀਗਲ ਆ, ਕਿਹੜੀ ਚੀਜ਼ ਇਲੀਗਲ ਆ। ਇੰਨੀ ਕੁ ਤਾਂ ਸਾਡੀ ਟੈਕਨੋਲੋਜੀ ਵੀ ਐਡਵਾਂਸ ਆ, ਇੰਨੀ ਕੁ ਸਾਨੂੰ ਜਾਣਕਾਰੀ ਵੀ ਹੈਗੀ ਆ।
ਮੈਡਮ, ਕੱਲ੍ਹ ਪਰਸੋਂ ਨਾ ਮਾਈਨਿੰਗ ਵਾਲਿਆਂ ਵੱਲੋਂ ਨਾ ਇੱਕ ਸੀਪੀਸੀ ਦਫ਼ਤਰ ਨੂੰ ਕੰਪਲੇਂਟ ਕੀਤੀ ਸੀ, ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਉਹਨਾਂ ਦਾ ਇੱਕ ਕਹਿਣਾ ਇਹ ਆ ਕਿ ਲ- ਅ, ਜਿਹੜਾ ਮੁੱਦਾ ਇਸ਼ੂ ਜਿਹੜਾ ਬਣਿਆ ਸੀ ਆਪਣੇ ਗੋਸਗੜ੍ਹ ਦੇ ਪਿੰਡ ਤੋਂ ਸ਼ੁਰੂ ਹੋਇਆ ਸੀ, ਤੇ ਉੱਥੇ ਕੀ ਕਰਨ ਗਏ ਨੇ? ਆਵਾਜ਼ ਤਾਂ ਤੁਸੀਂ ਆਪਣੇ ਪਿੰਡ ਦੀ ਉਠਾ ਰਹੇ ਹੋ, ਤੁਹਾਨੂੰ ਉੱਥੇ ਜਾਣ ਦਾ ਕੀ ਮਕਸਦ ਹੈ?
ਆਹੀ ਤਾਂ ਦੱਸ ਰਹੀ ਹਾਂ ਨਾ, ਹੁਣ ਸਾਡੇ ਨਾਲ ਸਾਰੇ ਪਿੰਡਾਂ ਦੇ ਲੋਕ ਖੜੇ ਨੇ ਤੇ ਮੇਰੇ ਨਾਲ ਪੜਦਾ ਆ ਲੜਕਾ, ਉਹਦੀ ਉਹਨੇ ਕਿਹਾ ਕਿ ਮੈਂ ਬਾਹਰ ਆ, ਸਾਡੇ ਪਿੰਡ ਦਾ ਸਰਪੰਚ ਵੀ ਬਾਹਰ ਆ, ਬੀਬੀਆਂ ਘਰੇ ਇਕੱਲੀਆਂ ਨੇ, ਬੀਬੀਆਂ ਦੀ ਹੈਲਪ ਕਰਨ ਚਲੇ ਜਾਓ ਤਾਂ ਕਿ ਉਹਨਾਂ ਨਾਲ ਕੋਈ ਬਦਤਮੀਜ਼ੀ ਨਾ ਕਰੇ।
ਜੀ।
We just went to help them, ਕੁਝ ਵੀ ਨਹੀਂ, ਅਸੀਂ ਉਸ ਘਰੇ ਗਏ ਆ ਤੇ ਇਹਨਾਂ ਨੇ ਉੱਤੋਂ ਦੀ ਆ ਕੇ ਅਟੈਕ ਕਰਤਾ ਸੀ।
ਜੀ।
ਉਹ ਵੀ ਜਦੋਂ ਅਸੀਂ ਦੇਖਿਆ ਕਿ ਉਹ ਇਕੱਠ ਕਰਨ ਲੱਗ ਗਏ, ਲੇਡੀਜ਼ ਇਕੱਠੀਆਂ ਕਰਨ ਲੱਗੇ ਸੀ, ਲੜਾਈ ਨੂੰ ਅਵੋਇਡ ਕਰਨ ਲਈ ਮੈਂ ਕਿਹਾ ਤੁਸੀਂ ਸਾਰੇ ਜਣੇ ਚਲੇ ਚਲੋ, ਇਹਨਾਂ ਦੇ ਸਰਪੰਚ ਆਉਂਦੇ ਆ, ਮੈਂ ਨਾਲ ਦੀ ਨਾਲ ਆਉਂਦੀ ਆ।
ਜੀ।
ਤੇ ਚਾਚਾ ਜੀ ਜਾਣ ਲੱਗੇ ਆ। ਫਿਰ ਉਦੋਂ ਬਾਅਦ ਦਾ ਸਾਰਾ ਸਿਨਾਰੀਓ ਤੁਹਾਨੂੰ ਦੱਸਿਆ ਹੀ ਆ।
ਜੀ। ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਵਿੱਚ ਜਿੱਥੇ ਤੁਸੀਂ ਕਿਹਾ ਕਿ ਮੈਂ ਖਾੜਕੂਆਂ ਦੀ ਧੀ ਹਾਂ। ਇੱਕ ਤੁਸੀਂ ਅੱਛੇ ਵਧੀਆ ਐਡਵੋਕੇਟ ਨੇ, ਪੜ੍ਹੇ ਲਿਖੇ ਨੇ, ਇਹਦਾ ਇੱਕ ਮੈਸੇਜ ਦੇਣਾ ਕੀ ਮਕਸਦ ਸੀਗਾ ਵੀਡੀਓ?
ਨਹੀਂ ਨਹੀਂ, ਬਿਲਕੁਲ ਨਹੀਂ। ਇਹ ਪੂਰੀ ਬਹੁਤ ਵੱਡੀ ਵੀਡੀਓ ਆ ਜਿਹਦੇ ਵਿੱਚੋਂ ਇੱਕ ਕਲਿੱਪ ਕੱਟੀ ਗਈ ਆ, ਉਹ ਸਾ- ਮੇਰੀ ਹੋ ਰਹੀ ਆ, ਜਿਹੜੇ ਏਸੀਪੀ ਸੂਦ ਨੇ ਉਹਨਾਂ ਨਾਲ ਗੱਲਬਾਤ ਹੋ ਰਹੀ ਆ। ਤਾਂ ਉਹ ਡਰਾਉਣ ਦੀ ਕੋਸ਼ਿਸ਼ ਹੋ ਰਹੀ ਸੀ, ਤਾਂ ਮੈਂ ਕਿਹਾ ਵੀ ਜੇ ਤੁਹਾਨੂੰ ਲੱਗਦਾ ਸੀ ਡਰ ਜਾਂਗੇ, ਮੈਂ ਬੱਬਰ ਖਾਲਸਾ ਦੀ ਧੀ ਆ। ਮੇਰੇ ਫਾਦਰ ਸਾਹਿਬ ਉੱਨੀ ਸੌ ਤਰਾਨਵੇਂ ਦੇ ਵਿੱਚ ਪੁਲਿਸ ਐਨਕਾਊਂਟਰ ਦੇ ਵਿੱਚ ਮਾਰੇ ਗਏ ਸੀਗੇ, ਸ਼ਹੀਦ ਹੋਏ ਸੀਗੇ, ਠੀਕ ਹੈ। ਤਾਂ ਮੇਰੇ ਦਾਦਾ ਜੀ ਫਰੀਡਮ ਫਾਈਟਰ ਸੀ, ਆਜ਼ਾਦੀ ਘੁਲਾਟੀਏ ਸੀਗੇ, ਤਾਂ ਮੈਂ ਉਹਨਾਂ ਦਾ ਲਹੂ ਆ। ਵੀ ਜੇ ਲੱਗਦਾ ਮੈਨੂੰ ਡਰਾ ਲਓਗੇ ਤਾਂ ਮੈਂ ਡਰਦੀ ਨਹੀਂ।
ਜੀ।
ਸੋ ਇਹ ਉਹ ਗੱਲ ਸੀ, ਗੱਲ ਨੂੰ ਤੋੜ ਮਰੋੜ ਕੇ ਤਾਂ ਜਿਵੇਂ ਮਰਜ਼ੀ ਪੇਸ਼ ਕਰ ਦੋ।
ਜੀ ਜੀ ਕਮੈਂਟਸ ਆ ਰਹੇ ਨੇ ਕਾਫੀ ਆ ਰਹੇ ਕਿ ਮੈਡਮ ਨੇ ਇਹ- ਇਹ ਐਡੀ ਵੱਡੀ ਜਿਹੜੀ ਹੈ ਸ਼ਰੇਆਮ ਵੀਡੀਓ ਵਿੱਚ ਜਿਹੜਾ ਆਪਣੇ ਚਿਹਰੇ ਸਮੇਤ ਬੋਲ ਰਹੇ ਨੇ।
ਸ਼ਰੇਆਮ ਜੋ ਹੈ ਸੱਚ ਹੈ ਸਰ, ਮੈਂ ਆਪਣੇ ਆਪਣੇ ਇਤਿਹਾਸ ਨੂੰ ਝੁਠਲਾ ਦੂੰਗੀ?
ਠੀਕ।
ਸਾਡੇ ਅਸੀਂ ਸਾਰੇ ਹੀ ਜੇ ਜੇ ਅਕਾਲੀ ਲਹਿਰ ਦੇਖੋ, ਬੱਬਰਾਂ ਦੀ ਲਹਿਰ ਆ, ਠੀਕ ਹੈ। ਸਾਡੇ ਸਾਰਿਆਂ ਦੇ ਵਿੱਚ ਉਹ ਖੂਨ ਆ, ਲਹੂ ਆ, ਤੇ ਇਹਦੇ ਵਿੱਚ ਕੋਈ ਉਹ ਗੱਲ ਤਾਂ ਹੈ ਨਹੀਂ, ਸਾਡਾ ਉਹ ਲਹੂ ਆ, ਹਨਾ। ਮੇਰੇ ਦਾਦਾ ਜੀ ਫਰੀਡਮ ਫਾਈਟਰ ਰਹੇ, ਉਹਨਾਂ ਨੇ ਆਜ਼ਾਦੀ ਘੁਲਾਟੀਏ ਰਹੇ, ਉਹਨਾਂ ਨੇ ਆਜ਼ਾਦ ਹਿੰਦ ਫੌਜ ਦੇ ਵਿੱਚ ਰਹਿ ਕੇ ਦੇਸ਼ ਦੀ ਆਜ਼ਾਦੀ 'ਚ ਹਿੱਸਾ ਪਾਇਆ। ਫਿਰ ਉਦੋਂ ਬਾਅਦ 'ਚ ਸਿੱਖ ਸੰਘਰਸ਼ ਸ਼ੁਰੂ ਹੁੰਦਾ, ਜਦੋਂ ਲੋਕਾਂ ਨਾਲ ਧੱਕੇ ਹੁੰਦੇ ਰਹੇ ਆ। ਇੱਥੇ ਦੇ ਆਲੇ ਦੁਆਲੇ ਦੇ ਇਲਾਕੇ ਤੋਂ ਪੁੱਛ ਲਿਓ ਕੀ ਸਨ ਮੇਰੇ ਫਾਦਰ ਸਾਹਿਬ, ਵੀ ਕੀ ਰਿਸਪੈਕਟ ਉਹਨਾਂ ਦੀ।
ਜੀ।
ਸ਼ਾਇਦ ਮੈਂ ਨਹੀਂ ਉਹਨਾਂ ਨੂੰ ਇੰਨਾ ਜਾਣਦੀ ਜਿੰਨਾ ਇੱਥੇ ਦੇ ਲੋਕ ਜਾਣਦੇ ਨੇ ਔਰ ਉਸ ਪਿੰਡ ਦੇ ਲੋਕ ਜਾਣਦੇ ਨੇ। ਲੋਕਾਂ ਨੂੰ ਇਹੀ ਆ ਕਿ ਸਾਡੇ ਸ਼ਹੀਦ ਦੀ ਧੀ ਨੂੰ ਇਹਨਾਂ ਨੇ ਹੱਥ ਪਾਇਆ ਆ, ਸਮਝ ਰਹੇ ਹੋ ਤੁਸੀਂ, ਹਨਾ? ਤੇ ਲੋਕ ਤੱਥਾਂ ਨੂੰ ਤੋੜ ਮਰੋੜ ਕੇ, ਉਹ ਤਾਂ ਸਿਰਫ ਇੱਕ ਗੱਲ ਦੱਸੀ ਜਾ ਰਹੀ ਹੈ ਵੀ ਮੈਂ ਉਹ ਆ, ਇਮੋਸ਼ਨਲ ਹੋਈ ਹੋਈ ਆ। ਵੀਡੀਓ ਇਹ ਵੀ ਦੇਖ ਰਹੀ ਹੋਊਗੀ, ਕਿਉਂਕਿ ਸਾਡੇ ਲੋਕਾਂ ਨਾਲ ਧੱਕਾ ਹੋਊਗਾ ਤਾਂ ਅਸੀਂ ਧੱਕੇ ਤੇ ਦਬਣ ਵਾਲੇ ਨਹੀਂਗੇ। ਮੈਂ ਤਾਂ ਉਹੀ ਗੱਲ ਬੋਲਦੀ ਆ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਸਾਨੂੰ ਵੱਢਦਾ, ਅਸੀਂ ਦੂਣ ਸਵਾਣੇ ਹੋਏ।
ਜੀ।
ਸਹੀ ਹੈ।
ਸੋ ਅਸੀਂ ਕਿਸੇ ਦੇ ਅੱਗੇ ਝੁਕਣ ਵਾਲੇ ਨਹੀਂ। ਹਾਂ, ਪਿਆਰ ਦੇ ਨਾਲ ਤਾਂ ਸਾਡੀ ਜਾਨ ਵੀ ਲਈ ਜਾ ਸਕਦੀ ਆ। ਅਸੀਂ ਆਪਣਿਆਂ ਦੀ ਖਾਤਰ ਜਾਨਾਂ ਕੁਰਬਾਨ ਕਰ ਦਿੰਦੇ ਆ।
ਸਮਾਜ ਸੇਵਕ ਭੋਲੇ ਦੇ ਵੱਲੋਂ ਇੱਕ ਰਸ- ਉਹ ਰਸੀਦਾਂ ਦਿਖਾਈਆਂ।
ਸਮਾਜ ਸੇਵਕ ਕਿਹੜੇ ਸਮਾਜ ਸੇਵਕ ਆ?
ਉਹ ਕਹਿੰਦਾ ਆਪਣਾ ਨੂੰ ਸਮਾਜ ਸੇਵਕ ਕਹਿੰਦਾ ਕਿ ਮੈਂ ਸਮਾਜ ਵਿੱਚ ਕੰਮ ਕਰ ਰਿਹਾ, ਕਿ ਉਹਦਾ ਕਹਿਣਾ ਮਤਲਬ ਕਿ ਮੈਂ ਇੱਕ ਰਸੀਦਾਂ ਮੇਰੇ ਕੋਲ ਹੈਗੀਆਂ ਨੇ, ਪ੍ਰੂਫ ਨੇ ਕਿ ਮੇਰੇ ਤੋਂ ਪਰਚੀ ਕੱਟੀ ਜਾਂਦੀ ਸੀ ਗੁਰੂ ਘਰ ਦੇ ਨਾਂ ਤੇ ਕੱਟੇ।
ਅੱਛਾ, ਨਹੀਂ ਨਹੀਂ ਨਹੀਂ, ਵੈਸੇ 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 ਗੱਲ
ਉਹ ਕੀ ਉਹਨੂੰ ਵੀ ਉਹਨਾਂ ਨੂੰ ਜਵਾਬ ਦੇ ਦਿਓ।
ਆ ਇੱਕ ਤਾਂ ਪਹਿਲਾਂ ਪਰਚੀ ਲਿਆਉਣ, ਜੇ ਨਵੀਂ ਪੰਚਾਇਤ ਬਣੀ ਤੋਂ ਬਾਅਦ ਕੋਈ ਕੱਟੀ ਗਈ ਹੋਵੇ, ਜੋ ਉਦੋਂ ਪਹਿਲਾਂ ਵਾਲੇ ਉਹਨਾਂ ਦੇ ਯਾਰ ਦੋਸਤ ਨੇ ਤੇ ਉਹ ਕੱਟਦੇ ਰਹੇ ਹੋਣਗੇ, ਉਹਦੀ ਜ਼ਿੰਮੇਵਾਰੀ ਸਾਡੀ ਨਹੀਂ ਗੀ। ਸਾਡੀ ਇਹ ਜਿਹੜੀ ਪੰਚਾਇਤ ਆ ਨਵੀਂ, ਮੈਂ ਤਾਂ ਚਲੋ ਬਾਅਦ ਚ ਆਉਂਦੀ ਹਾਂ, ਇਹ ਪੰਚਾਇਤ ਆ ਲੋਕ ਖੜੇ ਨੇ, ਇਹ ਪੰਚਾਇਤ ਇਸੇ ਮੁੱਦੇ ਦੇ ਉੱਤੇ ਬਣੀ ਸੀਗੀ ਕਿ ਇਹ ਇੱਥੋਂ ਟਿੱਪਰ ਬੰਦ ਹੋਣਗੇ, ਇੱਥੇ ਕੋਈ ਪਰਚੀ ਨਹੀਂ ਚੱਲੂਗੀ, ਕਿਸੇ ਨਾਲ ਕੋਈ ਸਮਝੌਤਾ ਨਹੀਂ ਹੋਊ। ਜੇ ਸਮਝੌਤੇ ਹੀ ਕਰਨੇ ਹੁੰਦੇ ਸਰ, ਫਿਰ ਐਡਾ ਸੰਘਰਸ਼ ਵਿੱਢਣ ਦੀ ਲੋੜ ਸੀ? ਹੋਰ ਕੋਈ ਸਵਾਲ? ਇੱਕ ਹਜ਼ਾਰ ਰੁਪਏ ਟਿੱਪਰ ਵਾਲਾ ਵੀ ਆ, ਉਹ ਵੀ ਪੁੱਛ ਲਓ।
ਹਾਂ, ਉਹ ਵੀ ਹਾਂ ਦੱਸੋ, ਵੀ ਕਹਿ ਰਹੇ ਨੇ ਤੁਸੀਂ, ਤੁਹਾਨੂੰ ਪਤਾ ਸਾਰਾ, ਤੁਸੀਂ ਵੀ ਦੇਖਦੇ ਪਏ ਹੋ। ਉਹਨਾਂ ਦੇ ਸਵਾਲ ਨੇ, ਉਹਨਾਂ ਸਵਾਲ ਦੇ ਅਸੀਂ ਤੁਹਾਡੇ ਕੋਲ ਜਵਾਬ ਲੈ ਰਹੇ ਹਾਂ। ਉਹ ਕਹਿੰਦੇ ਹਜ਼ਾਰ ਰੁਪਇਆ ਪਰ ਟਿੱਪਰ ਦੇ ਹਿਸਾਬ ਨਾਲ ਲੈਂਦੇ ਨੇ ਕਿ ਸਾਡੇ ਪਤਾ ਨਹੀਂ ਕਿੰਨੇ ਕਿੰਨੇ ਟਿੱਪਰ ਚੱਲਦੇ ਨੇ।
ਨਹੀਂ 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 ਨਹੀਂ, ਉਹਨਾਂ ਨੇ ਕਿਹਾ ਹਜ਼ਾਰ ਰੁਪਇਆ ਪਰ ਟਿੱਪਰ ਦੇ ਹਿਸਾਬ ਨਾਲ ਮੰਗ ਰਹੀ ਆ। ਹੁਣ ਮੈਂ ਹਜ਼ਾਰ ਰੁਪਇਆ ਲਊਂਗੀ, ਬਲੈਕਮੇਲਿੰਗ ਆ ਆ ਮੇਰੇ ਪਿੱਛੇ ਲੱਗੇ ਹੋਏ ਆ ਲੋਕ ਪਾਗਲ ਨੇ।
ਹੂੰ ਬਲੈਕਮੇਲਿੰਗ ਦਾ ਤੁਹਾਡੇ ਤੇ ਲਗਾ ਰਹੇ ਨੇ ਜੀ।
ਤੇ ਮੇਰੀ ਪੰਜ ਹਜ਼ਾਰ ਰੁਪਇਆ ਇੱਕ ਕੇਸ ਦੀ ਸਿਰਫ ਕੰਸਲਟੇਸ਼ਨ ਚਾਰजेस ਆ ਦੋ ਘੰਟੇ ਦੇ।
ਜੀ, ਪਰ ਉਹ ਤਾਂ ਇਹ ਵੀ ਕਹਿੰਦੇ ਨੇ ਕਿ ਲੱਖ ਲੱਖ ਰੁਪਏ ਲੈਂਦੇ ਨੇ ਮੈਡਮ।
ਨਹੀਂ ਨਹੀਂ, ਲੱਖ ਰੁਪਇਆ ਮੇਰੀ ਫੀਸ ਆ, ਲੱਖ ਰੁਪਇਆ ਮੇਰੀ ਫੀਸ ਆ ਕੋਰਟ ਦੀ ਇੱਕ ਕੇਸ ਦੀ।
ਹਾਂ ਜੀ
ਥੋੜੇ ਕੇਸ ਲੜਦੀ ਆ, ਬਹੁਤੇ ਕੇਸ ਮੈਂ ਫ੍ਰੀ ਲੜਦੀ ਆ। ਮੇਰਾ ਰਿਕਾਰਡ ਆ ਹਾਈ ਕੋਰਟ ਤੋਂ, ਕਿਤੋਂ ਵੀ ਪਤਾ ਕਰ ਲਓ।
ਜੀ।
ਠੀਕ ਹੈ। ਮੈਟਰੀਮੋਨੀਅਲ ਕੇਸ ਪੰਜ ਹਜ਼ਾਰ, ਕ੍ਰਿਮੀਨਲ ਕੇਸ ਛੇ ਹਜ਼ਾਰ, ਪ੍ਰਾਪਰਟੀ ਕੇਸ ਸੱਤ ਹਜ਼ਾਰ। ਇਹ ਮੇਰੇ ਕੰਸਲਟੇਸ਼ਨ ਚਾਰजेस ਆ ਦੋ ਘੰਟੇ ਦੇ। ਤੇ ਮੈਨੂੰ ਹਜ਼ਾਰ ਰੁਪਏ ਦੀ ਖਾਤਰ ਇੱਥੇ ਧੁੱਪੇ ਮਰਨ ਦੀ ਕੀ ਲੋੜ ਪਈ ਆ? ਤੇ ਉਹ ਹਜ਼ਾਰ ਰੁਪਏ ਤਾਂ ਪਤਾ ਨਹੀਂ ਕਿੰਨੇ ਚ ਫਿਰ ਵੰਡਣਾ ਵੀ ਪਊਗਾ। ਦਿਮਾਗ ਹਿੱਲਿਆ ਮੇਰਾ ਵੀ ਜਿਹੜੀ ਇੱਥੇ ਮੈਂ ਆ ਕੇ ਪਾਗਲਾਂ ਵਾਂਗੂ ਆਪਣਾ ਦਿਮਾਗ ਖਰਾਬ ਕਰ ਰਹੀ ਹਾਂ। ਇੱਥੇ ਗੱਲ ਲੋਕ ਹਿੱਤ ਦੀ ਲੜਾਈ ਆ, ਇਹ ਇਹ ਕੋਈ ਉਹੀ ਨਹੀਂ ਗੀ ਗੱਲ।
ਇਹ ਕਦੋਂ ਤੱਕ ਜਾਰੀ ਰਹੇਗੀ ਜਿਹੜੀ ਲੜਾਈ, ਜਿਹੜੀ ਤੁਹਾਡੀ ਕਦੋਂ ਤੱਕ ਚੱਲਦੀ ਰਹੇਗੀ ਜੀ?
ਜਦੋਂ ਅਸੀਂ ਉਹਨਾਂ ਦੀਆਂ ਗੱਲਾਂ ਨਹੀਂ ਨਾ ਮੰਨੀਆਂ, ਸਾਡੇ ਲੋਕਾਂ ਦੇ ਹਿੱਤ ਆ, ਜਦ ਤੱਕ ਆ ਲੋਕ ਲੋਕਾਂ ਦੀਆਂ ਡਿਮਾਂਡਸ ਨਹੀਂ ਪੂਰੀਆਂ ਹੁੰਦੀਆਂ, ਮੈਂ ਤਾਂ ਉਹਨਾਂ ਦੇ ਨਾਲ ਆ। ਮੈਂ ਤਾਂ ਇੱਕ ਇਹਨਾਂ ਦੀ ਬੱਚੀ ਆ ਤੇ ਮੈਂ ਤਾਂ ਜਿਹੜੀ ਮਦਦ ਪ੍ਰੋਵਾਈਡ ਕਰ ਸਕਦੀ ਆ ਆਪਣੀ ਪੜ੍ਹਾਈ ਦੇ ਹਿਸਾਬ ਨਾਲ, ਆਪਣੇ ਜਿਗਰੇ ਦੇ ਹਿਸਾਬ ਨਾਲ, ਮੈਂ ਤਾਂ ਉਹ ਕਰ ਰਹੀ ਆ। ਜਿੱਦਣ ਮੇਰੇ ਬਜ਼ੁਰਗਾਂ ਨੂੰ, ਇਹਨਾਂ ਨੂੰ ਸਾਰਿਆਂ ਨੂੰ ਲੱਗੂਗਾ ਵੀ ਅੱਜ ਸਾਨੂੰ ਇਨਸਾਫ ਮਿਲ ਗਿਆ, ਉਦਣ ਸਾਡੀ ਲੜਾਈ ਖਤਮ ਹੋ ਜੂਗੀ। ਦੂਜੀ ਗੱਲ ਆ ਕਿ ਮੇਰੇ ਪਿਤਾ ਸਾਹਿਬ, ਪਿਤਾ ਜੀ ਲੋਕਾਂ ਦੇ ਹੱਕਾਂ ਲਈ ਇੱਕ ਸਿੱਖੀ ਸਿਧਾਂਤਾਂ ਦੀ ਲੜਦੇ ਲੜਦੇ ਸ਼ਹੀਦ ਹੋਏ। ਉਹ ਕਿਸੇ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਰੋਲਦੇ ਜਾਂ ਚੋਰੀਆਂ ਕਰਦੇ ਨਹੀਂ ਸ਼ਹੀਦ ਹੋਏ। ਠੀਕ ਆ, ਮੈਨੂੰ ਆਪਣੇ ਪਿਤਾ ਤੇ ਮਾਣ ਆ ਜੋ ਕਿਸੇ ਵੀ ਚੀਜ਼ ਨੂੰ ਕੁਝ ਵੀ ਕਰਦੇ ਆ। ਤੇ ਠੀਕ ਆ, ਮੇਰਾ ਮੇਰਾ ਜੋ ਰਿਕਾਰਡ ਆ, ਸਮਾਂ ਹੁੰਦਾ ਸਾਹਿਬ, ਜਦੋਂ ਆਜ਼ਾਦੀ ਦੀ ਲੜਾਈ ਸੀ, ਉਸ ਸਮੇਂ ਪੂਰੇ ਦੇਸ਼ ਦੀ ਆਜ਼ਾਦੀ ਦੀ ਲੜਾਈ ਸੀ।
ਕਹਿੰਦੇ ਸਿਮਰਨਜੀਤ ਕੌ- ਕੌਰ ਐਡਵੋਕੇਟ ਉਹ ਆਪਣੇ ਟੀਆਰਪੀ ਲਈ ਹਮੇਸ਼ਾ ਮੀਡੀਆ ਨੂੰ ਬੁਲਾਉਂਦੇ ਨੇ ਤੇ ਟੀਆਰਪੀ ਚਮਕਾਉਂਦੇ ਨੇ ਆਪਣੇ ਵੱਲ।
ਤੁਸੀਂ ਦੱਸੋ, ਮੈਂ ਤਾਂ ਕਦੇ ਤੁਹਾਨੂੰ ਬੁਲਾਇਆ ਵੀ ਅੱਜ ਮੇਰੀ ਇੰਟਰਵਿਊ ਲੈ ਲਓ? ਕਦੇ ਬੁਲਾਇਆ? ਮੈਂ ਕਦੇ ਕਿਸੇ ਨੂੰ ਨਹੀਂ ਬੁਲਾਉਂਦੀ। ਹਾਂ, ਮੈਨੂੰ ਜ਼ਰੂਰ ਬਹੁਤ ਕਾਲਸ ਆਉਂਦੀਆਂ ਵੀ ਇੰਟਰਵਿਊ ਕਰਨੀ ਆ। ਹੁਣ ਜਿਹਦੀ ਚੱਲੂਗੀ ਉਹਨੂੰ ਚਲਾ ਲੈਂਦੇ ਆ ਲੋਕ।
ਉਹ ਤਾਂ ਵਿਚਾਰੇ ਪੈਸੇ ਦੇ ਦੇ ਕੇ ਸੱਦੀ ਜਾਂਦੇ ਆ, ਤਾਂ ਨਹੀਂ ਉਹਨਾਂ ਦੀ ਚੱਲਦੀ। ਫਿਰ ਉਹਨਾਂ ਨੂੰ ਹੁਣ ਟੀਆਰਪੀ ਲੱਗਦੀ ਆ, ਜੋ ਲੱਗਦੀ ਆ, ਉਹ ਤਾਂ ਉਹਨਾਂ ਦੀ ਸੋਚ ਆ। ਹੁਣ ਮੈਂ ਕਿਸੇ ਦੀ ਸੋਚ ਨੂੰ ਥੋੜੀ, ਮੈਂ ਗੁਰੂ ਘਰ ਬੈਠੀ ਆ, ਮੈਂ ਕਿਸੇ ਦੀ ਸੋਚ ਦਾ ਕੀ ਕਰਾਂ? ਤੇ ਮੈਂ ਉਹਨਾਂ ਨੂੰ ਜਵਾਬ ਦੇ ਵੀ ਨਹੀਂ। ਤੇ ਜਿਹੜੇ ਉਹਨਾਂ ਨੇ ਮੇਰੇ ਤੇ ਇਲਜ਼ਾਮ ਲਾਏ ਆ, ਉਹ ਮੈਂ ਉਹਨਾਂ ਨੂੰ ਮਾਣਹਾਨੀ ਦੇ ਰੂਪ ਦੇ ਵਿੱਚ ਨੋਟਿਸ ਭੇਜੂੰਗੀ। ਬਸ ਅੱਜ ਕੱਲ੍ਹ ਦੇ ਵਿੱਚ ਜੇ ਸਬੂਤਾਂ ਤਹਿਤ ਉਹ ਮੈਨੂੰ ਗਲਤ ਸਾਬਤ ਕਰ ਦੇਣਗੇ, ਆ ਗੁਰੂ ਘਰ ਖੜੀ ਆ, ਮੈਂ ਮੱਥਾ ਰਗੜ ਲੂੰਗੀ। ਤੇ ਜੇ ਝੂਠੇ ਹੋ ਮਾਫੀ ਮੰਗ ਲਈ, ਠੀਕ ਹੈ, ਨਹੀਂ ਫਿਰ ਮੈਂ ਕੋਰਟ 'ਚ ਮਾਨਹਾਨੀ ਦਾ ਕੇਸ ਜਿਹੜਾ ਹੈਗਾ ਕਰਾਂ।
ਕਿਤੇ ਕਿਤੇ ਮੈਡਮ ਲੱਗ ਨਹੀਂ ਰਿਹਾ ਕਿ ਆਪਾਂ ਨੂੰ ਦੋਨੋਂ ਧਿਰਾਂ ਨੂੰ ਰਾਜੀਨਾਮਾ ਕਰ ਲੈਣਾ ਚਾਹੀਦਾ ਇਹ ਗੱਲ ਨੂੰ ਲੱਗੇ? ਸੋ ਸਾਡਾ ਮਕਸਦ ਆ, ਚੈਨਲ ਨੂੰ ਅਸੀਂ ਅਫਵਾਹ ਨਹੀਂ ਉਡਾ ਰਹੇ, ਅਸੀਂ ਕਹਿੰਦੇ ਨਹੀਂ, ਇਹ ਪਰਿਵਾਰ ਨੂੰ ਇਕੱਠਾ ਹੋਣਾ ਚਾਹੀਦਾ, ਕਿਉਂਕਿ ਕ- ਕਹਿੰਦੇ ਨੇ ਜਦੋਂ ਖੇਤ ਨੂੰ ਅੱਗ ਲੱਗਦੀ ਹੈ ਤੇ ਚੰਗਾੜੀ ਪੂਰੇ ਖੇਤ ਸੋ- ਤਬਾਹ ਕਰ ਦਿੰਦੀ ਹੈ ਨਾ।
ਅਸੀਂ ਜਿਹੜੇ ਬਾਕੀ ਟਿੱਪਰਾਂ ਵਾਲੇ ਭੈਣ ਭਾਈ ਨੇ ਸਾਡੇ, ਆਪਾਂ ਉਹਨਾਂ ਦੇ ਨਾਲ ਆ, ਕੋਈ ਦਿੱਕਤ ਨਹੀਂ ਗੀ। ਗੱਲ ਆ ਸਿਰਫ ਅਸੂਲਾਂ ਦੀ, ਗੱਲ ਹੈਗੀ ਹੈ ਕਾਨੂੰਨ ਦੀ, ਗੱਲ ਹੈਗੀ ਹੈ ਸੱਚ ਦੀ।
ਜੀ।
ਤੁਸੀਂ ਇਹ ਦੱਸੋ ਕਿ ਤੁਹਾਡੀ ਇੱਜ਼ਤ ਨੂੰ ਕੋਈ ਹੱਥ ਪਾਵੇ, ਕੀ ਤੁਸੀਂ ਮਾਫ ਕਰ ਦੋਗੇ?
ਨਹੀਂ, ਉਹ ਤਾਂ ਕੋਈ ਨਹੀਂ ਕਰਦਾ ਜੀ।
ਬਸ ਫਿਰ ਮੇਰੀ ਇੱਜ਼ਤ ਨੂੰ ਹੱਥ ਪਾਇਆ, ਮੈਂ ਮਾਫ ਨਹੀਂ ਕਰਦੀ।
ਉਹਨਾਂ ਦਾ ਕਹਿਣਾ ਵਾ ਕਿ ਬਾਂਹ ਦੂਸਰੇ ਤੇ ਦਿਖਾ ਰਹੇ ਸੀ ਤੇ ਬੰਨੇ ਦੂਸਰੇ ਤੇ।
ਤੁਹਾਡੇ ਤੋਂ ਤੁਸੀਂ ਇੱਥੇ ਆਪ ਹੀ ਕਵਰ ਕਰਕੇ ਗਏ ਹੋ, ਤੁਸੀਂ ਦੇਖ ਲਓ ਕਿਹੜੀ ਬਾਂਹ ਸੀਗੀ। ਮੇਰੇ ਕੈਮਰੇ 'ਚ ਤਾਂ ਜਿਹੜੀ ਮਰਜ਼ੀ ਆ, ਬਾਕੀ ਐਮ ਐਲ ਆਰ ਨੇ ਦੱਸਣਾ ਆ ਵੀ ਕਿਹੜੀ ਆ, ਕਿਹੜੀ ਬਾਂਹ ਨਹੀਂ ਹੈਗੀ ਆ।
ਜੀ।
ਤਾਂ ਹੁਣ ਮੇਰੀ, ਹਾਂਜੀ, ਐ ਤਾਂ ਮੇਰੀ ਆਹ ਉਂਗਲੀ ਵੀ ਠੁਕੀ ਆ, ਮਤਲਬ ਉਂਗਲੀ ਆ, that's not a big issue, but this is a big issue.
ਰਿਪੋਰਟ ਆ ਚੁੱਕੀ, ਮੈਡੀਕਲ ਰਿਪੋਰਟ ਆ ਚੁੱਕੀ ਹੈ ਜੀ। ਜੀ।
ਆ ਬਿਗ ਇਸ਼ੂ ਆ, ਆ ਕੰਨ ਲਿਆ ਨਾ, it is a big issue.
ਆ ਜਾਓ ਬੇਟੇ ਅੱਗੇ। ਹਾਂ ਜੀ,
ਜਿਹੜੀ ਜਿਹੜੇ ਸਿਰ ਤੇ ਸੱਟ ਲੱਗੀ ਹੈ ਨਾ, it is a big issue. ਜਿਹੜਾ ਦੁਪੱਟਾ ਲਿਆ, it is a big issue.
ਸਹੀ ਹੈ ਬਾਈ। ਦੇਖ ਰਹੇ ਕਿ ਅਹ, ਕਿਹੋ ਮੈਡਮ ਦਾ ਤੁਸੀਂ ਦੇਖ ਲਓ, ਉਹਦਾ ਵੀਡੀਓ ਦੇਖ ਰਹੇ, ਕਾਫੀ ਸੋਸ਼ਲ ਮੀਡੀਆ 'ਚ ਵਾਇਰਲ ਹੋ ਰਹੀਆਂ ਕਿ ਕਿਹੋ ਜਿਹਾ ਉਹ ਮਾਹੌਲ ਕਿਹੋ ਜਿਹਾ ਸੀਗਾ। ਉਹ ਤੁਸੀਂ ਦੇਖ ਰਹੇ ਸ਼ੁਰੂ ਤੋਂ ਸਾਰਾ ਪਿੰਡ ਇਕੱਠਾ ਆਵਾਜ਼ ਚੱਕ ਰਿਹਾ ਮਾਈਨਿੰਗ ਦੇ ਖਿਲਾਫ, ਟਿੱਪਰ ਵਾਲੇ ਦੇ ਖਿਲਾਫ ਚੱਲ ਰਹੇ ਹੋ। ਮਤਲਬ ਕਿ ਕਹਿਣ ਦਾ ਮਤਲਬ ਤੁਸੀਂ ਉਹਨਾਂ ਦੇ ਖਿਲਾਫ ਨਹੀਂ ਚੱਲ ਰਹੇ, ਕਿ ਰੋਡ ਜਿਹੜਾ ਦੇਖ ਰਹੇ ਹੋ, ਹਾਦਸੇ ਹੁੰਦੇ ਉਹਨੂੰ ਰੋਕਣ ਵਾਸਤੇ ਨਾ, ਤਾਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਦੇਖੋ, ਅਸੀਂ ਸਾਡੇ ਤੇ ਇੱਕ ਕਾਫੀ ਇਲਜ਼ਾਮ ਲੱਗ ਰਹੇ ਨੇ, ਕਹਿ ਰਹੇ ਨੇ ਵੀ ਇਹ ਦੋ ਮਹੀਨਿਆਂ ਤੋਂ ਇਹਨਾਂ ਨੂੰ ਯਾਦ ਆਈ ਹੈ, ਪਹਿਲਾਂ ਕਿਉਂ ਨਹੀਂ ਯਾਦ ਆਈ? ਪੰਦਰਾਂ ਅਕਤੂਬਰ ਨੂੰ ਵੋਟਾਂ ਪੈਂਦੀਆਂ ਨੇ, ਉਦੋਂ ਬਾਅਦ 'ਚ ਅਸੀਂ ਨਵੰਬਰ ਗਿਆਰ੍ਹਵੇਂ ਮਹੀਨੇ ਅਸੀਂ ਸਾਰੀ ਕਾਰਵਾਈ ਸ਼ੁਰੂ ਕਰਦੇ ਹਾਂ, ਡੀਸੀ ਸਾਹਿਬ ਨੂੰ ਸਾਰਿਆਂ ਨੂੰ ਲਿਖ ਕੇ ਦਿੰਦੇ ਹਾਂ।
ਜੀ।
ਉਦੋਂ ਬਾਅਦ ਸਾਡੇ ਕੋਲ ਚਾਰਜ ਆਉਂਦਾ ਚਾਰ ਫਰਵਰੀ ਨੂੰ। ਉਦੋਂ ਬਾਅਦ ਅਸੀਂ ਪੀਡਬਲਯੂਡੀ ਨੂੰ ਇੱਕ ਐਪਲੀਕੇਸ਼ਨ ਦਿੰਦੇ ਹਾਂ ਵੀ ਸਾਨੂੰ ਆਪਦੇ ਰੋਡ ਬਾਰੇ ਦੱਸਿਆ ਜਾਵੇ। ਜਦੋਂ ਸਾਨੂੰ ਰੋਡ ਵਾਲਿਆਂ ਨੇ ਇੱਕ ਪੇਪਰ ਕੱਢ ਕੇ ਦਿੱਤਾ ਵੀ ਇਹ ਬਾਰਾਂ ਫੁੱਟੀ ਰੋਡ ਆ, ਗਾਹਾਂ ਦਸ ਫੁੱਟੀ ਆ, ਇਹ ਮਾਈਨਿੰਗ ਪਰਪਸ ਲਈ ਨਹੀਂ ਹੈਗੀ। ਬੰਦਾ ਗੱਲ ਉਦੋਂ ਹੀ ਕਰਦਾ ਹੁੰਦਾ ਨਾ ਜਦੋਂ ਬੰਦੇ ਦੇ ਹੱਥ ਕੋਈ ਪੇਪਰ ਹੋਵੇ।
ਇੱਥੋਂ ਤੱਕ ਰੂਟ ਮੈਪ ਵੀ ਮੈਡਮ ਨੇ ਕਢਾ ਲਿਆ, ਉਹ ਵੀ ਸੱਚ ਆ ਗਿਆ ਸਾਹਮਣੇ ਜੀ।
ਉਹ ਤਾਂ ਉਹ ਉਹ ਉਦੋਂ ਬਾਅਦ ਦੀਆਂ ਗੱਲਾਂ ਨੇ। ਜਦੋਂ ਸਾਡੇ ਕੋਲੇ ਕੋਈ ਕਾਗਜ਼ ਹੋਊ, ਕੋਈ ਪੇਪਰ ਹੋਊਗਾ, ਅਸੀਂ ਤਾਂ ਹੀ ਕਿਸੇ ਦਾ ਵਿਰੋਧ ਕਰਾਂਗੇ ਜਾਂ ਕਿਸੇ ਨੂੰ ਕਹਿਣ ਜੋਗੇ। ਅਸੀਂ ਕਿਸੇ ਤੇ ਇਲਜ਼ਾਮ ਕਿਵੇਂ ਲਾ ਦਾਂਗੇ ਜੋ ਸਾਡੇ ਕੋਲ ਤੱਥ ਹੀ ਹੈ ਨਹੀਂ? ਜਦੋਂ ਸਾਡੇ ਕੋਲੇ ਉਹ ਆਇਆ, ਉਦੋਂ ਬਾਅਦ 'ਚ ਅਸੀਂ ਉਹਨਾਂ ਦੇ ਖਿਲਾਫ ਮੋਰਚਾ ਲਾਇਆ। ਬਿਲਕੁਲ ਸ਼ਾਂਤੀਪੂਰਵਕ ਸੀ, ਕਿਸੇ ਨਾਲ ਅਸੀਂ ਕੋਈ ਵੀ ਬਹਿਸਬਾਜ਼ੀ 'ਚ ਨਹੀਂ ਪਏ।
ਨਹੀਂ, ਸਭ ਦਿਖ ਰਿਹਾ ਜੀ।
ਜੇ ਅਸੀਂ ਲੜਨਾ ਭਿੜਨਾ ਹੁੰਦਾ, ਸਾਡੇ ਅਸੀਂ ਪਿੰਡ ਵੀ ਲੜ ਭਿੜ ਸਕਦੇ। ਸਾਡੇ ਉਦੋਂ ਆਇਆ ਬੀਬੀਆਂ ਤੇ ਟਿੱਪਰ ਚਾੜਨ ਲੱਗੇ ਸੀ, ਈਵਨ ਪੁਲਿਸ ਦੀ ਮੌਜੂਦਗੀ ਦੇ ਵਿੱਚ ਉਹ ਦਰੀਆਂ ਵੀ ਚੱਕ ਰਿਹਾ, ਸਾਡੇ ਕਿਸੇ ਬੰਦੇ ਨੇ ਹੱਥ ਚੱਕਿਆ?
ਜੀ।
ਤੁਸੀਂ ਵੀ ਸਿਆਣੇ ਹੋ, ਅਸੀਂ ਕਿਸੇ ਦੇ ਦੂਜੇ ਪਿੰਡ ਜਾ ਕੇ ਕਿਸੇ ਨਾਲ ਹੱਥੋਂ ਪਾਈ ਕਰ ਲਾਂਗੇ?
ਮਤਲਬ ਹੀ ਨਹੀਂ ਬਣਦਾ।
ਪੰਜ ਸੱਤ ਬੰਦੇ ਜਾ ਕੇ ਹੱਥੋਂ ਪਾਈ ਕਰ ਲਾਂਗੇ?
ਤੇ ਉਹਨਾਂ ਨੇ ਜਿਹੜਾ ਕੰਮ ਕੀਤਾ ਉਹ ਸਾਰਿਆਂ ਦੇ ਸਾਹਮਣੇ ਆ, ਸੱਚਾਈ ਸਾਰਿਆਂ ਦੇ ਸਾਹਮਣੇ ਆ। ਹੁਣ ਬਹੁਤ ਐਲੀਗੇਸ਼ਨ ਲੱਗ ਰਿਹਾ ਜੀ ਇਦਾਂ ਉਦਾਂ ਉਦਾਂ, ਉਹਦਾ ਸੱਚ ਝੂਠ ਦਾ ਨਟਾ- ਨਿਤਾਰਾ ਜਿਹੜਾ ਨਾ ਉਹ ਕੋਰਟ 'ਚ ਕਰੂਗੀ, ਪੁਲਿਸ ਪ੍ਰਸ਼ਾਸਨ ਕਰੂਗੀ। ਸਾਰਿਆਂ ਨਾਲੋਂ ਵੱਡਾ ਇਹ ਪਰਮਾਤਮਾ ਦਾ ਅਦਾਰਾ, ਇਹਨੇ ਸੱਚ ਝੂਠ ਦਾ ਨਿਤਾਰਾ ਕਰਨਾ ਵਾ। ਹਾਂਜੀ।
ਸੋ ਸੁਖਵਿੰਦਰ ਜੀ ਵੀ ਇੱਥੇ ਨੇ। ਸੁਖਵਿੰਦਰ ਜੀ, ਦੇਖ ਰਹੇ ਨੇ ਕਿ ਕਾਫੀ ਅ, ਰੋਜ਼ ਕੋਈ ਨਾ ਕੋਈ ਚਰਚਾ ਜਿਹੜਾ ਵੱਧਦਾ ਜਾ ਰਿਹਾ, ਵੀਡੀਓ ਕੋਈ ਨਾ ਕੋਈ ਨਵੀਂ ਨ- ਆ ਜਾਂਦੀ ਹੈ, ਜਿਹਦੇ ਕਰਕੇ ਮਾਹੌਲ ਭਖਦਾ ਜਾ ਰਿਹਾ। ਸੋ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅਸੀਂ ਤਾਂ ਇਸ ਇਹੀ ਕਹਿਣਾ ਚਾਹੁੰਦੇ ਆ, ਇਹ ਸੋਸ਼ਲ ਮੀਡੀਆ ਤੇ ਨਾ ਹੁਣ ਇਹ ਹੋ ਗਿਆ, ਇਹਨਾਂ ਨੂੰ ਨਾਲ ਸਾਥ ਨਹੀਂ ਮਿਲ ਰਿਹਾ ਕਿਸੇ ਦਾ। ਸਾਡੇ ਨਾਲ ਤਾਂ ਆਮ ਲੋਕਾਂ ਦੀਆਂ ਪੰਚਾਇਤਾਂ, ਤੁਹਾਨੂੰ ਪਤਾ ਦਸ ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਸਾਡੇ ਨਾਲ ਨੇ, ਸਾਰੇ ਇਲਾਕੇ ਦੇ ਨਾਲ ਸਾਡੇ ਲੋਕ ਨਾਲ ਨੇ। ਸੋਸ਼ਲ ਮੀਡੀਆ ਦੇ ਉੱਤੇ ਵੀ ਪੂਰਾ ਰਿਸਪੌਂਸ ਮਿਲ ਰਿਹਾ, ਕਿਉਂਕਿ ਜਿਹੜੀ ਲੜਾਈ ਆ ਇਹ ਸੱਚ ਦੀ ਲੜਾਈ ਆ ਔਰ ਲੋਕਾਂ ਦੇ ਆਮ ਹੱਕਾਂ ਦੀ ਲੜਾਈ ਆ। ਇਸ ਕਰਕੇ ਸਾਨੂੰ ਨਾ ਇਹ ਜੇ ਕਮੈਂਟ ਕਮੁੰਟ ਇਹਨਾਂ ਦੇ ਜਾਂ ਹੋਰ ਆ ਪੋਸਟਾਂ ਪਾਈ ਜਾਣ, ਸਾਨੂੰ ਕੋਈ ਪਰਵਾਹ ਨਹੀਂ। ਅਸੀਂ ਆਪਣੇ ਸਟੈਂਡ ਤੇ ਐਵੇਂ ਜਿਵੇਂ ਬਰਕਰਾਰ ਰਹਾਂਗੇ। ਹਾਂਜੀ।
ਸੋ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ। ਸੋ ਪਿੰਡ ਦੀਆਂ ਪਿੰਡ ਦੀਆਂ ਜਿਹੜੀਆਂ ਭੈਣਾਂ ਵੀ ਇੱਥੇ ਪਹੁੰਚੀਆਂ ਨੇ, ਸੋ ਬਜ਼ੁਰਗ ਸਾਹਿਬਾਨ ਵੀ ਇੱਥੇ ਪਹੁੰਚੇ ਨੇ। ਸੋ ਜਿਹੜਾ ਮਾਮਲਾ ਜਿਹੜਾ ਮਾਈਨਿੰਗ ਦੇ ਖਿਲਾਫ ਜੋ ਪ- ਸਿਮਰਨਜੀਤ ਕੌਰ ਗਿੱਲ ਜੋ ਐਡਵੋਕੇਟ ਨੇ ਔਰ ਇਹਨਾਂ ਨੇ ਆਵਾਜ਼ ਚੱਕੀ ਹੈ ਪਿਛਲੇ ਦਿਨੇ ਜਿਹੜਾ ਇਹਨਾਂ ਦੇ ਉੱਤੇ ਹਮਲਾ ਵੀ ਕੀਤਾ ਗਿਆ, ਜੇ ਉੱਥੇ ਜਾਂਦੇ ਨੇ ਤੇ ਉਹਨਾਂ ਤੇ ਹਮਲਾ ਵੀ ਹੁੰਦਾ।
ਬਹੁਤ ਧੱਕਾ ਕੀਤਾ ਵਾ ਜੀ, ਕੁੱਟਮਾਰ ਕੀਤੀ, ਇੰਨਾ ਨਜਾਇਜ਼ ਕੀਤਾ ਵਾ, ਇੰਨਾ ਥੋੜੀ ਕਰਨਾ ਚਾਹੀਦਾ। ਅਸੀਂ ਅਸੀਂ ਸਿਮਰਨਜੀਤ ਕੌਰ ਦੇ ਨਾਲ ਖੜੇ ਆ ਤੇ ਨਾਲ ਹੀ ਖੜੇ ਰਵਾਂਗੇ। ਜੋ ਇੰਨਾ ਧੱਕਾ ਕੀਤਾ ਅਸੀਂ ਇੰਨਾ ਬਰਦਾਸ਼ਤ ਨਹੀਂ ਕਰ ਸਕਦੇ। ਸਾਡੇ ਹੱਦ ਤੋਂ ਬਾਅਦ ਇਹਨਾਂ ਨੇ ਕਰਤਾ, ਜੋ ਕੁੱਟਮਾਰ ਬੱਚਿਆਂ ਦੀ ਕੀਤੀ, ਸਾਰਿਆਂ ਦੀ ਨਜਾਇਜ਼ ਕੀਤੀ ਆ।
Thank you.